ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਹੋਰ ਵੱਡੀ ਬਗਾਵਤ ਹੋ ਚੁੱਕੀ ਹੈ। ਹੌਲੀ ਹੌਲੀ ਕਰਕੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਤੋਂ ਵੱਡੇ ਆਗੂ ਆਪਣਾ ਪੱਲਾ ਛੁਡਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਸ ਪ੍ਰਕਾਰ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ ਤੇ ਜਿਸ ਪ੍ਰਕਾਰ ਨਵੇਂ ਜਥੇਦਾਰ ਸਾਹਿਬ ਦੀ ਦਸਤਾਰਬੰਦੀ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਵੱਡੇ ਆਗੂ ਸੁਖਬੀਰ ਸਿੰਘ ਬਾਦਲ ਦੇ ਇਸ ਫੈਸਲੇ ਤੋਂ ਕਿਨਾਰਾ ਕਰਦਿਆਂ ਹੋਇਆਂ ਬਗਾਵਤੀ ਸੁਰ ਅਪਣਾ ਰਹੇ ਨੇ। ਆਖਿਰਕਾਰ ਹੁਣ ਕਿਹੜਾ ਵੱਡਾ ਆਗੂ ਮੈਦਾਨ 'ਚ ਨਿੱਤਰਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਅਤੇ ਪੰਥਕ ਸਿਆਸਤ, ਇਹਨਾਂ ਦੋਵਾਂ ਦੇ ਵਿਚਕਾਰ ਇਸ ਸਮੇਂ ਟਕਰਾਅ ਦੀ ਸਥਿਤੀ ਹੈ। ਇਹ ਗੱਲ ਕੰਧ ਤੇ ਲਿਖੀ ਹੋਈ ਸੀ ਕਿ ਜਿਸ ਦੇ ਵੇਲੇ ਵੀ ਸੁਖਬੀਰ ਸਿੰਘ ਬਾਦਲ ਦਾ ਧੜਾ ਇੱਕ ਐਸੀ ਅਪਰੋਚ ਤੇ ਜਾਏਗਾ, ਇੱਕ ਐਸੀ ਪਹੁੰਚ ਜਿਹੜੀ ਆ ਉਹ ਅਪਣਾਏਗਾ ਜਿਹੜੀ ਪਹੁੰਚ ਉਹਨਾਂ ਦੀ ਚਾਦਰ ਤੋਂ ਬਾਹਰ ਪੈਰ ਕੱਢਦੀ ਹੋਵੇਗੀ, ਉਸ ਵੇਲੇ ਅਕਾਲੀ ਦਲ ਦੇ ਵਿੱਚ ਖਿਲਾਰਾ ਪੈਣਾ ਤੈਅ ਹੈ। ਲਗਭਗ 2012 ਤੋਂ ਲੈ ਕੇ 7 ਤੋਂ ਲੈ ਕੇ 12 ਦੇ ਦਰਮਿਆਨ ਇਹ ਗੱਲਾਂ ਅਕਸਰ ਸੁਣਦੇ ਹੁੰਦੇ ਸੀ ਕਿ ਜਿੰਨਾ ਸਮਾਂ ਪ੍ਰਕਾਸ਼ ਸਿੰਘ ਬਾਦਲ ਨੇ, ਉਨਾ ਸਮਾਂ ਹੀ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਹੈ। ਉਸ ਤੋਂ ਬਾਅਦ ਵੱਡੇ ਵੱਡੇ ਆਗੂ ਬਗਾਵਤ ਕਰਨ ਦੇ ਲਈ ਤਿਆਰ ਬੈਠੇ। ਚਲੋ ਇਹ ਤਾਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਹੁੰਦਾ ਹੋਇਆ ਵੇਖ ਲਿਆ, ਪਰ ਕੁਝ ਆਗੂਆਂ ਦੀ ਬਗਾਵਤ ਦੇ ਪਿੱਛੇ ਖੁਦ ਸੁਖਬੀਰ ਬਾਦਲ ਨੇ। ਹੁਣ ਨਵੇਂ ਆਗੂ ਮੈਦਾਨ 'ਚ ਨਿੱਤਰੇ ਆ, ਮੈਂ ਉਹਨਾਂ ਬਾਰੇ ਵੀ ਦੱਸ ਦੇਣਾ ਤੁਹਾਨੂੰ ਕਿ ਕਿਹੜੇ ਆਗੂ ਹੈ। ਸਾਬਕਾ ਵਿਧਾਇਕ ਨੇ, ਲਗਭਗ ਲੰਬੇ ਅਰਸੇ ਤੋਂ ਅਕਾਲੀ ਦਲ ਦੀ ਸਿਆਸਤ ਦੇ ਲਈ ਜਿਹੜਾ ਲੁਧਿਆਣੇ ਜ਼ਿਲ੍ਹੇ ਦੀ ਸਿਆਸਤ ਆ ਉਹਦਾ ਧੁਰਾ ਬਣੇ ਹੋਏ ਆ। ਆਗੂ ਨੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਸ਼ਿਵਾਲਕ। ਦਰਸ਼ਨ ਸਿੰਘ ਸ਼ਿਵਾਲਕ ਦਾਖਾ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਨੇ, ਬਾਦਲ ਸਰਕਾਰ ਦੇ ਵਿੱਚ ਮੁੱਖ ਸੰਸਦੀ ਸਕੱਤਰ ਰਹਿ ਚੁੱਕੇ ਨੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਹਟਾਏ ਜਾਣ ਨੂੰ ਮੰਦਭਾਗਾ ਦੱਸਿਆ ਤੇ ਆਪਣੇ ਆਪ ਨੂੰ ਇਸ ਫੈਸਲੇ ਤੋਂ ਵੱਖ ਕੀਤਾ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਹਿਰਦੇ ਵਲੂੰਧਰੇ ਗਏ ਹੈ, ਦੇਸ਼ ਵਿਦੇਸ਼ 'ਚ ਵਸਦੀ ਸਿੱਖ ਸੰਗਤ ਦੇ ਹਿਰਦੇ ਵਲੂੰਧਰੇ ਗਏ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਮਰਿਆਦਾ ਦਾ ਘਾਣ ਕੀਤਾ ਗਿਆ, ਯਾਨੀ ਕਿ ਜਿਹੜੀ ਗੱਲ ਉਹ ਉਹਨਾਂ ਦਾ ਇਸ਼ਾਰਾ ਇਸ ਪਾਸੇ ਵੱਲ ਹੈ ਕਿ ਜਿਹੜਾ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਉਹ ਜਿਸ ਪ੍ਰਕਾਰ ਉਹਨਾਂ ਦੀ ਕਹਿ ਲਈਏ ਕਿ ਦਸਤਾਰਬੰਦੀ ਹੋਈ ਹੈ, ਉਸ ਨੂੰ ਲੈ ਕੇ ਉਹਨਾਂ ਨੇ ਉਸ ਤੇ ਵੀ ਸਵਾਲ ਚੁੱਕੇ ਹੈ। ਸੁਖਬੀਰ ਸਿੰਘ ਬਾਦਲ ਵਾਲੀ ਮਾਲਾ ਦੇ ਮਣਕੇ ਇੱਕ ਇੱਕ ਕਰਕੇ ਕਿਰਨ ਲੱਗੇ। ਇਹਦੇ ਪਿੱਛੇ ਕਿਸੇ ਹੋਰ ਦਾ ਕੋਈ ਕਸੂਰ ਨਹੀਂ। ਬੇਸ਼ੱਕ ਕਹੀ ਜਾਓ ਤੁਸੀਂ ਕਿ ਏਜੰਸੀਆਂ ਨੇ ਇਹ ਕਰਤਾ, ਏਜੰਸੀਆਂ ਨੇ ਉਹ ਕਰਤਾ, ਪਰ ਕੁਛ ਕੁ ਬੰਦਾ ਆਪਣੇ ਆਪ ਵੀ ਕਰਦਾ। ਕਈ ਵਾਰ ਤਾਂ ਹੁੰਦਾ ਨਾ ਕਿ ਕੁਹਾੜੀ ਪੈਰ ਤੇ ਮਾਰ ਲੈਣੀ, ਕਈ ਵਾਰ ਕੁਹਾੜੀ ਤੇ ਆਪ ਪੈਰ ਮਾਰ ਲੈਣਾ, ਇਹਨਾਂ ਦੋਵਾਂ ਦੇ ਵਿੱਚ ਵੀ ਹਲਕਾ ਜਿਹਾ ਅੰਤਰ ਹੈ। ਤੇ ਸੁਖਬੀਰ ਸਿੰਘ ਬਾਦਲ ਦੂਜੀ ਸਿਫਤ ਦੇ ਵਿੱਚ ਖੜੇ ਹੋਏ ਨਜ਼ਰ ਆਉਂਦੇ ਆ।
ਹੁਣ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪਹੁੰਚ, ਜਿਹੜਾ ਕਦਮ ਚੁੱਕਿਆ, ਜਿਹੜਾ ਕਿ ਕਾਫੀ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਹੁਣ ਚਾਹੇ ਜੋ ਮਰਜ਼ੀ ਕਹੀ ਜਾਣ ਕਿ ਜੀ ਉਹ ਬੀਜੇਪੀ ਨਾਲ ਰਲ ਗਏ, ਫਲਾਣੇ ਨਾਲ ਰਲ ਗਏ, ਵਰਤਾਂਤ ਸਿਰਜਣ ਲੱਗਿਆ ਕੋਈ ਸਮਾਂ ਨਹੀਂ ਲੱਗਦਾ। ਬੇਸ਼ੱਕ ਉਹ ਰਲੇ ਹੋਣ, ਅਸੀਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ। ਕੀ ਪਤਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਇਸ ਮਾਮਲੇ 'ਚ ਸਹੀ ਸਾਬਤ ਹੋਵੇ ਇੱਕ ਸਮੇਂ 'ਚ ਜਾ ਕੇ। ਪਰ ਜੇ 2 ਦਸੰਬਰ ਵਾਲੇ ਫੈਸਲੇ ਲਾਗੂ ਹੋ ਜਾਂਦੇ, ਜੇ ਕੋਈ ਹੋਰ ਵੀ ਪ੍ਰਧਾਨ ਬਣ ਜਾਂਦਾ, ਤਾਂ ਸੁਖਬੀਰ ਸਿੰਘ ਬਾਦਲ ਨੂੰ ਇਹ ਤੋਂ ਕੋਈ ਦਿੱਕਤ ਹੋਣੀ ਨਹੀਂ ਸੀ ਚਾਹੀਦੀ। ਪਰ ਹੁਣ ਦਰਸ਼ਨ ਸਿੰਘ ਸ਼ਿਵਾਲਿਕ ਦੀ ਬਗਾਵਤ ਹੈ, ਉਸ ਤੋਂ ਪਹਿਲਾਂ ਬਿਕਰਮ ਮਜੀਠੀਆ, ਉਹਨਾਂ ਦੇ ਆਪਣੇ ਜਿਹੜਾ ਸਾਲਾ ਸਾਹਿਬ ਨੇਗੇ, ਉਹ ਸਿਆਸਤ ਦੇ ਅੰਦਰ ਉਹਨਾਂ ਦੇ ਖਿਲਾਫ ਜਿਹੜੇ ਖੜੇ ਹੋ ਚੁੱਕੇ ਨੇ। ਲੋਧੀ ਨੰਗਲ ਸਾਬਕਾ ਵਿਧਾਇਕ, ਸ਼ਰਨਜੀਤ ਸਿੰਘ ਢਿੱਲੋਂ ਸਾਬਕਾ ਵਿਧਾਇਕ, ਮੰਤਰੀ, ਸਾਬਕਾ ਲੋਕ ਸਭਾ ਮੈਂਬਰ, ਉਸ ਤੋਂ ਇਲਾਵਾ ਕਈ ਹਲਕਿਆਂ ਦੇ ਇੰਚਾਰਜ। ਇਹ ਕਾਰਵਾਈ ਰੋਪੜ ਤੋਂ ਸ਼ੁਰੂ ਹੋਈ। ਰੋਪੜ ਦੇ ਜ਼ਿਲ੍ਹਾ ਪ੍ਰਧਾਨ ਨੇ ਗੁਰਿੰਦਰ ਸਿੰਘ ਗੋਗੀ ਹੋਰਾਂ ਨੇ ਸਟੈਪ ਡਾਊਨ ਕੀਤਾ, ਤਾਂ ਉਸ ਤੋਂ ਬਾਅਦ ਲਗਾਤਾਰ ਤੁਸੀਂ ਹਰਿਆਣੇ ਦੇ ਵਿੱਚ ਦੇਖ ਲਓ, ਪੰਜਾਬ ਦੇ ਵਿੱਚ ਭਾਈ ਗੋਬਿੰਦ ਸਿੰਘ ਲੌਂਗੋਵਾਲ, ਵੱਡੇ ਨਾਂ ਨੇ। ਹੁਣ ਰਹਿ ਕੌਣ ਗਏ? ਚੰਦ ਕੁ ਲੋਕ ਨੇਗੇ। ਜੇਕਰ ਦਰਸ਼ਨ ਸਿੰਘ ਸ਼ਿਵਾਲਿਕ ਵਰਗੇ ਆਗੂ ਵੀ ਪਰਾਂ ਹਟਦੇ ਨੇ, ਦੇਖੋ ਮੈਨੂੰ ਇਸ ਮਾਮਲੇ 'ਚ ਇਹ ਗੱਲ ਤਾਂ ਨਹੀਂ ਹੈ ਕਿ ਵੀ ਕੋਈ ਜਾਣਕਾਰੀ ਹੈ, ਪਰ ਮੇਰਾ ਅਨੁਮਾਨ ਹੈ ਕਿ ਦਰਸ਼ਨ ਸਿੰਘ ਸ਼ਿਵਾਲਿਕ ਮਨਪ੍ਰੀਤ ਸਿੰਘ ਇਆਲੀ ਦੇ ਕਾਫੀ ਕਰੀਬ ਵਿਚਰਦੇ ਰਹੇ ਹੈ। ਮਨਪ੍ਰੀਤ ਸਿੰਘ ਇਆਲੀ ਦਾ ਹਲਕਾ, ਪਿੰਡ ਨੇ ਜਿਹੜੇ ਉਹ ਦਰਸ਼ਨ ਸਿੰਘ ਸ਼ਿਵਾਲਿਕ ਦੇ ਹਲਕੇ 'ਚ ਆਉਂਦੇ ਆ। ਗਿੱਲ ਇਸ ਸਮੇਂ ਉਹ ਗਿੱਲ ਹਲਕੇ ਤੋਂ ਚੋਣ ਲੜਦੇ ਆ। ਲਗਭਗ ਮੇਰੇ ਖਿਆਲ ਦੋ ਚੋਣਾਂ ਤੱਕ ਉਹ ਲੜ ਹੀ ਚੁੱਕੇ ਆ, 2017 ਤੇ 2022 ਵਾਲੀ, ਤੇ ਬਹੁਤ ਠੀਕ ਠਾਕ ਵੋਟ ਲੈ ਕੇ ਗਏ ਆ। 22 ਦੇ ਵਿੱਚ ਵੀ ਜਿਹੜੀ ਉਹਨਾਂ ਨੂੰ 35,000, ਦੂਜੇ ਨੰਬਰ ਤੇ ਰਹੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਬਾਅਦ। ਫਿਰ ਉਸ ਵੇਲੇ 2017 'ਚੋਂ ਤੀਜੇ ਨੰਬਰ ਤੇ ਰਹੇ, ਉਸ ਸਮੇਂ ਵੀ ਉਹਨਾਂ ਨੂੰ 40,000 ਦੇ ਨੇੜੇ ਤੇੜੇ ਵੋਟ ਜਿਹੜੀ ਆ ਉਹ ਪਈ। ਕਾਫੀ ਇਸ ਲੁਧਿਆਣੇ ਜ਼ਿਲ੍ਹੇ ਦੀ ਸਿਆਸਤ ਦੇ ਵਿੱਚ, ਖਾਸ ਕਰਕੇ ਲੁਧਿਆਣੇ ਦੀ ਜਿਹੜੀ ਦਿਹਾਤੀ ਸਿਆਸਤ ਆ, ਉਹਦੇ ਵਿੱਚ ਉਹਨਾਂ ਦਾ ਇੱਕ ਠੀਕ ਠਾਕ ਨਾਂ ਆ। ਜੇਕਰ ਇਸ ਤਰ੍ਹਾਂ ਦੇ ਲੋਕ, ਜਿਹੜੇ ਲੋਕਾਂ ਨੇ ਅੱਗੇ ਝੋਲੇ ਫੜਨੇ ਨੇਗੇ, ਟਿਕਟਾਂ ਫੜਨੀਆਂ ਨੇ, ਉਹ ਲੋਕ ਜੇਕਰ ਇਸ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਤੋਂ ਅਲੱਗ ਹੋ ਰਹੇ ਨੇ, ਤਾਂ ਇਹਦੇ ਪਿੱਛੇ ਨਾ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਰਿਹਾ ਹੋਵੇਗਾ ਨਾ, ਕੋਈ ਨਾ ਕੋਈ ਗਲਤੀ ਤਾਂ ਸਾਡੇ ਤੋਂ ਵੀ ਹੋਈ ਹੋਣੀ ਹੈ। ਸੁਖਬੀਰ ਸਿੰਘ ਬਾਦਲ ਨੂੰ ਇਹ ਜਰਾ ਸੋਚਣ ਦੀ ਲੋੜ ਹੈ। ਇਹ ਬਗਾਵਤ ਇੱਥੇ ਰੁਕਣ ਵਾਲੀ ਨਹੀਂ ਹੈ, ਇਹਨੇ ਹੋਰ ਹੋਰ ਅੱਗੇ ਵਧਣਾ। ਜਿਵੇਂ ਜਿਵੇਂ ਚੀਜ਼ਾਂ ਨੇ ਅੱਗੇ ਜਾਈ ਜਾਣਾ ਹੈ, ਨਵੀਆਂ ਕਰਵਟਾਂ ਆਈ ਜਾਣੀਆਂ ਨੇ। ਜਿਸ ਪ੍ਰਕਾਰ ਕਾਹਲੀਆਂ ਤੇਜ਼ੀਆਂ ਦੇ ਵਿੱਚ ਜਿਹੜਾ ਕੰਮ ਕੀਤੇ ਗਏ ਨੇ, ਉਹਨਾਂ ਨੇ ਜਿਵੇਂ ਜਿਵੇਂ ਆਪਣਾ ਅਸਰ ਦਿਖਾਉਣਾ, ਇਹ ਬਗਾਵਤ ਦਿਨੋਂ ਦਿਨ ਵਧਣੀ ਹੈ। ਇਹ ਬਗਾਵਤ ਕਹਿ ਲਈਏ ਕਿ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਤੇ ਤਰਨਤਾਰਨ ਤੋਂ ਲੈ ਕੇ ਮੋਹਾਲੀ ਤੱਕ, ਇਹ ਪੰਜਾਬ ਦੇ ਪੈਨ ਪੰਜਾਬ ਦੇ ਵਿੱਚ ਇਹ ਤੁਹਾਨੂੰ ਵਿਖਾਈ ਦਊਗੀ, ਜਿਹਦਾ ਨੁਕਸਾਨ ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੋਣਾ ਤੈਅ ਹੈ।